ਲੱਡੂ ਇਹ ਬਣੇ ਬੱਤਰੇ ਲਿਆਂਦੇ ਭਾਜੀ ਹੁਣਾਂ ਨੇ ਤੇ ਹੁਣ ਹਿਸਾਬ ਪੂਰਾ ਪੂਰਾ ਜਿਹਾ ਹੋਣ ਡਿਆ ਲੱਡੂਆਂ ਦਾ। ਸਗੋਂ ਮਠਿਆਈ ਹੋ ਗਈ ਮੇਰੇ ਵੀਰੇ, ਸਾਡੀ ਫਰਿੱਜ 'ਚ ਭਰ ਗਈ ਪੂਰੀ ਮਠਿਆਈ ਆ ਤੇਰੇ।
ਆਖੇ ਨਹੀਂ ਲੱਗਦਾ।
ਆਖੇ ਨਹੀਂ ਲੱਗਦਾ। ਕਹਿ ਕਿਰਨ, ਕਿਰਨ ਨੂੰ ਕਹਿ, ਕਹਿ ਕਿਰਨ।
ਨਹੀਂ ਨਹੀਂ ਭੂਆ।
ਚੱਲ ਚੱਲ, ਕਹਿ, ਕਹਿ ਗਿੱਲ ਸਾਹਿਬ, ਗਿੱਲ ਸਾਹਿਬ। ਕਹਿ ਮਠਾਰੂ, ਕਹਿ ਮਠਾਰੂ। ਨਹੀਂ ਕਹਿਣਾ ਹੁੰਦਾ, ਔਖੇ ਔਖੇ ਵਰਡ ਨਹੀਂ। ਕਹਿ ਅਦਰਕ,
ਰਾਜੂ, ਰਾਜੂ ਕਹਿ ਦੇ।
ਕਹਿ ਰਾਜੂ, ਕਹਿ ਦਾਦੂ, ਕਹਿ ਇਹ ਨਹੀਂ ਨਹੀਂ, ਕਹਿ ਸ਼ਿੰਦਰ। ਕਿੰਨਾ ਪਿਆਰਾ ਡੈਡੀ ਜੀ ਦਾ ਨਾਂ ਛੋਟਾ ਹੈਗਾ ਨਾ ਘਰ ਦੇ ਵਿੱਚ।
ਕੀ ਕਹਿੰਦਾ ਸੀ? ਲੱਡੂ ਬੜਾ ਸੋਹਣਾ।
ਇਧਰ ਇਧਰ ਮੈਂ ਕਹਿਣਾ, ਕਹਿ ਰੱਜੀ, ਰੱਜੀ ਕਹਿ, ਕਹਿ ਰੱਜੀ। ਨਹੀਂ, ਰੱਜੀ। ਹਾਂ, ਮੰਮੀ ਦਾ ਨਾਂ ਛੋਟਾ ਹੈਗਾ ਰੱਜੀ। ਕਹਿ ਸੰਦੀਪ, ਕਹਿ ਸੰਦੀਪ। ਨਹੀਂ ਨਹੀਂ, ਸੰਦੀਪ ਨਹੀਂ, ਨਹੀਂ ਕਹਿਣਾ ਹੁੰਦਾ। ਕਹਿ ਸੰਦੀਪ, ਕਹੋ ਸਵੀਟੀ। ਵਿੱਚੀ। ਸੰਦੀਪ ਦਾ ਨਾਂ ਹੈਗਾ ਛੋਟਾ ਸਵੀਟੀ, ਇਹਦੇ ਹੈਗਾ ਪੇਕਿਆਂ ਦਾ ਨਾਂ। ਕਹਿ, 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 ਕਹਿ ਸਵੀਟੀ ਪੀਚੀ। ਬਹੁਤ ਰੌਣਕਾਂ ਹੀ ਆ ਲੈ ਵੀ, ਬਹੁਤ ਰੌਣਕਾਂ ਆ ਲੈ।
ਮੇਰਾ
ਹੈਂ, ਕਹਿ ਦਾਦਾ ਨੂੰ ਬੋਲੋ ਕਿ ਨੀਨੀ ਕਰ ਲੋ। ਨਹੀਂ ਨਹੀਂ ਨਹੀਂ, ਕੋਈ ਨੀਨੀ। ਤਿਆਰ ਸ਼ਿਆਰ ਹੋ ਜਾਓ, ਭਾਜੀ ਹੁਣੀ ਆਉਣ ਵਾਲੇ ਨੇ ਹੁਣ। ਮਿੰਟੋ ਮਿੰਟੀ ਹਰਗੁਣ ਨੂੰ ਤਿਆਰ ਕਰ ਦੋ ਭਾਈ, ਮੇਰੀ ਧੀ ਨੂੰ ਵੀ। ਲੈ ਇਹਨੂੰ, ਨਹੀਂ ਤੇ ਮੈਂ ਸੂਟ ਪਾ ਦਿੰਦਾ ਵਾ। ਕਿਹੜਾ ਇਹਨੇ ਪਾਉਣਾ ਸੂਟ ਹਰਗੁਣ ਨੇ? ਹੈਂ, ਗਰਮੀ ਬੜੀ ਆ। ਮੈਂ ਗਿਆ ਸੀ ਡਾਕਟਰ ਸਾਹਿਬ ਨੂੰ ਆਵਾਜ਼ ਮਾਰਨ ਵਾਸਤੇ ਕਿਉਂਕਿ ਮੰਮੀ ਦੇ ਗਲੂਕੋਸ਼ ਲੱਗਾ ਹੋਇਆ ਵਾ। 2-3 ਦਿਨ ਲੱਗਣਾ ਬਸ, ਆਹ ਤੀਜਾ ਦਿਨ ਆ ਖਣੀ।
ਜਾ ਖਾ।
ਬੜਾ ਟਾਈਮ ਲਾਤਾ। ਕੱਲ ਕਹਿੰਦੇ ਸੀ ਅਸੀਂ 10 ਵਜੇ ਆ ਜਾਣਾ, 10 ਵਜੇ ਆ ਜਾਣਾ ਕੱਲ ਕਰਦੇ। ਇੱਧਰ ਰਾਹੁਲ ਦਰਵੜ ਡਿਆ ਬੋਲਣ, ਨਾਲ ਪ੍ਰਧਾਨ ਮੰਤਰੀ ਆਪਣਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਇਹ ਭਾਜੀ ਹੁਣੀ ਆ ਰਹੇ ਨੇ ਭਾਜੀ ਦੇਣ ਵਾਸਤੇ ਕਾਕੇ ਦੀ, ਤੇ ਆਪਾਂ ਸਾਰੇ ਵੰਡਾਂਗੇ। ਅਸੀਂ ਲਿਖ ਕੇ ਰੱਖੇ ਆ ਨਾਮ ਸਾਰੇ ਪੇਪਰ ਤੇ, ਇੰਨੇ ਸੰਦੀਪ ਨੇ ਲਿਖੇ ਸੀਗੇ, ਸੰਦੀਪ ਨੇ ਤੇ ਮੰਮੀ ਨੇ। ਤੂੰ ਤਿਆਰ ਨਹੀਂ ਹੁੰਦੀ?
ਇਹਨੂੰ
ਉਹ ਨਹੀਂ ਨਹੀਂ, ਪਕੌੜੇ ਰਹਿਣ ਦੇ, ਬਨਾਨਾ ਸ਼ੇਕ ਲੈ ਆ, ਚੁੱਪ ਕਰਕੇ ਜਾ। ਉਹ ਯਾਰ ਕਹਿੰਦੇ ਟੋਫੀ ਮੰਗ ਲੈਟ ਨਹੀਂ, ਚੁੱਪ ਕਰਕੇ ਬਨਾਨਾ ਸ਼ੇਕ ਲੈ ਆ ਯਾਰ, ਚੁੱਪ ਕਰਕੇ ਯਾਰ, ਐਵੇਂ ਮੈਂ ਜਦੋਂ ਕਹਿਣ ਡਿਆ। ਇੱਕ ਇੱਕ ਗਲਾਸ ਪੀ ਲੈਣਗੇ ਤੇ ਜਾਣ।
ਲਿਆਵਾਂ ਤੇਰੇ ਪਕੌੜੇ ਲਿਆਵਾਂ।
ਉਹਨਾਂ ਨੂੰ ਭਾਵੇਂ ਕਬਜ਼ ਹੋ ਜੇ ਬਣਾਉਣਾ।
ਪਕੌੜੇ ਲਿਆਉਂਦਾ, ਉਹਦੇ ਕੋਲ ਲੈ ਆਉਣਾ ਪਰਲੇ ਕੋਲ।
ਮੈਂ ਲੈ ਹਟ ਭਰਾਵਾ, ਫੜ ਲਾ।
50 ਦੇ ਬੜੇ ਆ। ਮਿੱਠਾ ਲੱਡੂ ਹੈ।
100 ਦੇ, 100 ਦੇ, 150 ਦੇ ਲਈ ਆ।
100 ਦੇ ਕਿੰਨੇ ਬਣੇ?
100 ਦੇ ਆ। ਤੇਰੀ ਨਹੁੰ ਬਾਬਾ ਲਵੇੜ ਲਵੇੜ ਖਾਂਦੀ ਹੁੰਦੀ ਹੈਂ। ਕਰ ਗੱਲ ਹੁਣ। ਸਕੂਟਰੀ 'ਚ ਹੈ ਨਹੀਂ ਤੇਲ ਭਰਾਵਾ, ਤੇਲ ਹੈ ਨਹੀਂ ਸਕੂਟਰੀ 'ਚ, ਸਿੱਧੀ ਜਿਹੜੀ ਗੱਲ ਆ। ਹਾਂ, ਤੇਲ ਚ ਪਾਉਣਾ ਨਹੀਂ ਕਿਸੇ ਨੇ ਤੇ ਚਲਾਉਣ ਨੂੰ ਹੀ ਆ ਬਸ, ਸਾਰੇ ਜਾਣੇ ਚਲਾਉਣ ਨੂੰ ਹੀ ਆ ਤਗੜੇ ਸਕੂਟਰੀ।
ਆ ਵੀ।
200 ਦਾ ਤੇਲ ਪਵਾ ਲਈ ਚ ਡੈਡੀ।
ਨਹੀਂ, ਅੱਗੇ ਪੈਸੇ 100 ਰੁਪਈਆ ਕੋਲ, ਪਕੌੜੇ ਕਾਹਦੇ ਹੋਣੇ?
ਵੇ ਕਿੱਡਾ ਚਲਾ ਕੇ, ਕਿੱਡਾ ਚਲਾ ਹੈ, ਸਭ ਕੁਝ ਹੀ ਆ। ਚੱਲ ਬਹੁਤਾ ਨਹੀਂ, ਚੱਲ 100 ਦਾ ਪਵਾ ਲਈ।
ਹੈ ਨਹੀਂ ਤੇਲ ਤੂਲ ਚ, ਬ੍ਰਾਂਡ ਨਕਲਾ ਪੀ।
ਚੱਲ ਲੈ ਜਾ ਭਰਾਵਾ, ਲੈ ਜਾ। ਸਕੂਟਰੀ ਦੀ ਚਾਬੀ ਕਿੱਡੀ ਛੇਤੀ ਮੰਗੂਗਾ ਵੀ ਸਕੂਟਰੀ ਦੀ ਚਾਬੀ ਹੈਗੀ, ਲੈ ਦਈ। ਕਿੱਡਾ ਚਲਾ ਕੀ।
ਇਹਨਾਂ ਨੂੰ ਬੰਦ ਆ।
ਖੁੱਲਾ ਖੁੱਲਾ ਹੀ, ਖੁੱਲਾ ਹੀ ਲਾਓ ਜਾ। ਚੱਲ ਸਲਫ ਮਾਰੋ ਤੇ ਜਾਓ, ਬੱਲੇ ਲੁੱਟੋ। ਗੋਪੀ ਨੇ ਗੱਡੀ ਦਾ ਸ਼ੀਸ਼ੇ ਦਾ ਸਾਈਡ ਮਿਰਰ ਜਿਹੜਾ ਤੋੜ ਵੀ ਦਿੱਤਾ ਹੋਇਆ, ਸ਼ੀਸ਼ਾ ਤੋੜਤਾ ਗੱਡੀ ਦਾ। ਚਲੋ ਧਿਆਨ ਨਾਲ ਜਾਓ ਤੁਸੀਂ। ਤੁਸੀਂ ਗੱਡੀ
ਆਹ ਜਿਹੜਾ ਸਾਈਡ ਵਾ।
ਸਾਈਡ ਵਾਲੇ ਦਾ ਕੰਨ ਨਹੀਂ ਹੁੰਦਾ ਕੰਨ, ਉਹ ਗੋਪੀ ਹਾਂ, ਗੋਪੀ ਕੋਲੋਂ ਨਹੀਂ ਟੁੱਟਾ, ਉਹ ਨਾਲ ਦਾ ਮੁੰਡਾ ਕੋ ਕੱਢਣ ਡਿਆ ਗੱਡੀ, ਉਹਦੇ ਕੋਲ ਟੁੱਟ ਗਿਆ।
ਆਹੋ। ਇਹਨੂੰ ਹੁਣ ਚੱਲਣਾ।
ਆ ਸਕੂਟਰੀ ਕਿ ਲੈ ਲਈ ਆ? ਮੈਂ ਕਿਹਾ 100 ਦਾ ਤੇਲ ਪਵਾ ਲਈ। ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ। ਕਹਿੰਦਾ ਰੱਖ ਲੈ ਆਪਣੀ ਸਕੂਟਰੀ, ਮੈਂ ਆਪਣੇ ਮੋਟਰਸਾਈਕਲ ਚੱਲ ਜਾਣਾ।
ਕੀ ਖੋਲਣਾ? ਲੈ, ਤੇਰਾ ਪਰਸ ਖੋਲਦਾ ਕੋਈ? ਲੈ।
ਬੜੀ ਅੱਤ ਚੁੱਕੀ ਆ ਕੁੜੀ ਨੇ। ਤਿਆਰ ਕਰ ਦਈਏ, ਫੁੱਫੜ ਆਉਣ ਵਾਲਾ ਹੀ ਭਾਜੀ ਲੈ ਕੇ।
ਹਾਂਜੀ।
ਸਿਲੰਡਰ ਭਰਾ ਕੇ ਲਿਆਂਦਾ, 950 ਦਾ ਭਰਿਆ ਈ। ਉਹ ਤਾਰ ਦੇ ਇਹਨੂੰ ਥੱਲੇ ਹੀ ਯਾਰ, ਇਹਨੇ ਕੀ ਵਕਤ ਪਾਇਆ ਈ। ਇਹਨੂੰ ਤਾਰ ਪਹਿਲਾਂ ਥੱਲੇ।
ਇੱਕ ਰਬੜ ਦਿਖੀ ਨਹੀਂ ਉਦੋਂ ਤੇ ਆਵੇ ਹੁਣ ਵੀ।
ਆ ਵਿਆਹ ਪਈਆਂ ਹੁਣ।
ਆ ਟੁੱਟ ਗਈ।
ਕੀ ਲੈਣਾ ਵਾ? ਨਹੀਂ ਲੈਣਾ। ਆ ਜਾ ਇੱਧਰ, ਆ ਇੱਧਰ। ਲਾਓ ਲਾਓ, ਨੇਲ ਤੇ ਲਾਓ, ਨੇਲ ਤੇ ਲਾਓ। ਡੁੱਲ ਨਾ ਜਾਵੇ, ਧਿਆਨ ਨਾਲ। ਹਾਂ ਚੱਲ, ਸੁੱਕੀ। ਕਿੰਨੀ ਖੁਸ਼ ਹੁੰਦੀ।
ਉਹ ਕਿਰਨ ਨੇ ਭੇਜਿਆ ਸੀ, ਮੈਂ ਦਿੱਤਾ ਆ ਬੜੀ ਬੜੀ ਮੈਂ
ਵੇਖ ਲਓ ਕਿੰਨੇ ਨਖਰੇ ਇਹਦੇ ਹੋ ਗਏ ਹੁਣ।
ਕੀ ਲੱਗੇ ਲਾਉਣ ਆ ਨਹੀਂ ਲੱਗੇ ਆ।
ਆਪਣੀ ਪੋਤਰੀ ਦੀ ਕੋਈ ਗੱਲ ਤੇ ਸੁਣ ਲਾ ਵੀ, ਆਪਣੀ ਪੋਤਰੀ ਦੀ ਗੱਲ ਤੇ ਸੁਣ ਲਾ। ਕਹਿਣ ਡਈ ਮੈਂ ਲਾਉਣ ਡਈ ਆ।
ਲਾਉਂਦੇ ਆ।
ਨੇਲ ਤੇ ਲਾਓ ਨਾ, ਨੇਲ ਤੇ, ਨੇਲ ਤੇ ਲਾਓ ਪੁੱਤ, ਨੇਲ ਤੇ ਲਾਈ ਦੀ। ਲੈ ਲਿਪਸਟਿਕ ਵਾਲੀ, ਲਿਪਸਟਿਕ ਲਾਉਣ ਡਈ ਹੁੰਦੀ ਜਿੱਦਾਂ ਉਹ। ਫੜਾ ਦੇ ਇੱਧਰ ਮੈਨੂੰ, ਫੜਾ ਦੇ, ਫੜਾ ਦੇ।
ਹਾਂ। ਬਿਸਕੁਟ ਬੰਦਾ ਲੈ ਆਉਂਦਾ।
ਜਾ ਤੂੰ ਲੈ ਆ।
ਕੀ ਲੈ ਕੇ ਆਏ?
ਪਕੌੜੇ ਲੈ ਆਈ।
ਕੱਲੇ ਪਕੌੜੇ ਦੱਸ ਉਹਨਾਂ ਨੇ, ਕੱਲੇ ਪਕੌੜੇ ਕੀ ਕਰਨੇ? ਬੰਦਾ ਬਿਸਕੁਟ ਨਹੀਂ ਹੁੰਦਾ ਚੰਗੀ ਨਾਲ।
ਬਿਸਕੁਟ ਲਿਆਂਦੇ।
ਸਕੂਟਰੀ ਖੜੀ ਦੱਸ, ਉਹਦੇ ਡਿੱਗੀ 'ਚ ਰੱਖ ਲਿਆਉਂਦਾ।
ਡਿੱਗੀ 'ਚ ਤਾਂ ਸਾਰੀ ਦੁਕਾਨ ਵੀ ਆ ਜਾਣੀ ਵਿੱਚੇ, ਜਾਣ ਕੇ ਨਹੀਂ ਲਿਆਏ।
ਇਹ ਜਾਣ ਕੇ ਕਿ ਜਾਣ ਕੇ ਲੈ ਲੈ, ਹੁਣ ਉਹਦੇ ਰੁਮਾਲ ਬੰਨਤਾ ਹੀ ਦੱਸ।
ਵਾਹਿਗੁਰੂ, ਗੁਰਦੁਆਰੇ ਜਾਈਦਾ, ਮੱਥਾ ਟੇਕੀਦਾ, ਵਾਹਿਗੁਰੂ ਵਾਹਿਗੁਰੂ ਕਰਕੇ
ਜਾਵਾਂ ਮੈਂ?
ਤੂੰ ਲੈ ਆ।
ਮੈਂ ਜਾਨਾ ਆ।
ਮੱਥਾ ਟੇਕ।
ਇਹਨੇ ਨਹੀਂ ਕੋਈ ਕਰਨਾ ਡੈਡੀ ਨੇ, ਬਸ ਇਹਨੇ ਭਿੰਡੀਆਂ ਤੋੜਨ ਵੱਲ ਧਿਆਨ ਰਹਿੰਦਾ, ਭਿੰਡੀਆਂ ਬੀਜ ਲਈਆਂ, ਸਬਜ਼ੀ ਬੀਜ ਲਈ ਬਸ।
ਇੱਥੇ ਮੱਥਾ ਟੇਕ ਲਓ। ਇੱਦਾਂ ਕਰਕੇ ਹੱਥ ਜੋੜ ਏਦਾਂ।
ਭਿੰਡੀਆਂ ਇੱਕ ਪਲੇਟ 'ਚ ਪਾ ਦੇ।
ਚੱਲਿਆ ਹੁਣ ਕੋਲਡ ਡਰਿੰਕ ਲੈਣਾ ਤੇ ਉਹ ਤੇ ਲਿਆਂਦੀ ਨਹੀਂ ਡੈਡੀ ਨੇ, ਨਾ ਕੋਲਡ ਡਰਿੰਕ ਤੇ ਪਕੌੜੇ ਲੈਣ ਤੇ ਬਿਸਕੁਟ ਮੈਂ ਕਿਹਾ ਨਾਲ ਲਈ ਆਏ ਚੰਗੇ ਜਿਹੇ ਵੇਖ ਕੇ ਜਰਾ ਵਧੀਆ ਵਾਲੇ, ਤੇ ਉਹ ਲਿਆਂਦੇ ਨੇ, ਹੁਣ ਉਹ ਲੈਣ ਚੱਲੇ ਆ। ਕੰਮ ਅੱਧ ਬੜਚਾ ਜਿਹਾ ਡੈਡੀ ਕਰਦੇ ਕੁਛ ਨਹੀਂ ਯਾਰ। ਚਲੋ ਲੈ ਆਉਂਦੇ ਆ। ਸਾਨੂੰ 10 ਵਜੇ ਦਾ ਟਾਈਮ ਦਿੱਤਾ ਸੀ ਭਾਜੀ ਹੁਣਾਂ ਤੇ ਆਪ 11:30 ਵਜੇ ਆਤੇ ਹੀ ਹੁਣ। ਲੈ ਵੀ ਮਿੱਤਰਾ, ਲੈ ਲਿਆ ਸਮਾਨ ਤੇ ਹੁਣ ਜਾ ਰਹੇ ਆ ਘਰੇ ਆਪਾਂ। ਆਏ ਨਹੀਂ ਅਜੇ?
ਆਉਣ ਲੱਗੇ।
ਐਵੇਂ ਸਾਨੂੰ ਤੇ ਪਹਿਲਾਂ ਹੀ ਮਨੇਰ ਦਾ ਮੈਨੂੰ ਐਵੇਂ ਕੱਲ ਕਹਿਤਾ 10 ਵਜੇ ਆਉਣਾ ਹੀ ਉਹਨਾਂ ਨੇ। ਮੈਂ ਕਿਹਾ ਆ ਜਾਓ, ਕੋਈ ਗੱਲ ਨਹੀਂ, 10:30 ਭਾਵੇਂ 10, 10:30 ਆ ਜਾਓ, ਤਾਂ ਇੱਥੇ ਅਜੇ ਤੱਕ ਆਏ ਨਹੀਂ ਆ। ਟਾਈਮ ਵੇਖ ਲਓ।
ਤੈਨੂੰ ਖੋਲ ਕੇ ਤੈਨੂੰ ਚਾਦਰ ਨੂੰ ਉਸੇ ਵੇਲੇ ਪਰੇ ਰੱਖੋ ਇਦਾਂ ਹੀ।
ਉਹ ਭਾਵੇਂ ਆਉਣ ਨਾ ਤੇ ਸੰਦੀਪ ਕੁਰਸੀਆਂ ਤਹਿ ਲਾ ਲਾ ਕੇ ਐ ਲਾਉਣ ਡਈ ਵੀ ਇਸੇ ਕਿੱਦਾਂ ਇੱਕੋ ਜਿਹੀਆਂ ਕਰਕੇ ਆਇਆ ਕਰਨ ਡਈ ਵੀ। ਖੇਡਿਆ ਕੋਈ ਦੱਸ, ਇਹ ਖੇਡਿਆ ਕੋਈ? 12 ਵੱਜ ਕੇ ਤੇ 18 ਮਿੰਟ ਤੇ ਆਏ ਹੈ। ਕਮਾਲ ਹੋ ਗਈ ਹੈ, ਬੁੱਢੇ ਹੋ ਗਏ, ਡਿਗੜੀ ਸ਼ਦਾਈ ਕਰਤਾ ਯਾਰ। ਮੈਂ ਤੇ ਭਾਜੀ ਵੰਡਣੀ ਸੀ, ਮੈਨੂੰ ਗਾਲਾਂ ਕੱਢਣ ਦੇ ਸਾਰੇ ਰਿਸ਼ਤੇਦਾਰ। ਮੈਂ ਭਾਜੀ ਵੰਡਣੀ ਤੇ ਇਹਨਾਂ ਨੇ ਭਾਜੀ ਲੇਟ ਕਰ ਛੱਡੀ। 10:30 ਵਜੇ ਦੀ ਮੈਂ ਭਾਜੀ ਵੰਡ ਕੇ ਆ ਜਾਣਾ ਸੀ ਘਰੋਂ ਘਰੀ, ਤੇ ਇਹਨਾਂ ਸਾਰਾ ਕੰਮ ਖਰਾਬ ਕੀਤਾ ਹੈ। ਆ ਗਏ, ਆ ਗਏ। ਤੇਲ ਚੋ ਤੇਲ ਭਾਜੀ।
ਆਇਓ।
ਲੈ ਵੀ ਆ ਗਈ ਭਾਜੀ।
ਇੱਧਰ ਆ ਜਾਓ, ਫੁੱਫੂ ਆਇਆ, ਫੁੱਫੂ ਸਤਿ ਸ਼੍ਰੀ ਅਕਾਲ ਕੀਤੀ।
ਪੈਸੇ ਮੈਨੂੰ ਫੜਾਇਆ ਕਰੋ ਯਾਰ ਤੇਲ ਚੋਣ।
ਲੱਖ ਲੱਖ ਵਧਾਈ।
ਵਧਾਈਆਂ ਮਾਸੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਭਾਈ ਤੁਹਾਨੂੰ।
ਵਧਾਈ ਹੋਵੇ ਤਾਂ। ਚਲੋ।
ਮੈਂ ਹਿਸਾਬ ਨਾਲ ਭਾਜੀ ਰੇਸ਼ਮ ਉਡੀਕਣ ਡਿਆ ਕਦੋਂ ਦਾ ਵੀ ਕਦੋਂ ਆਊਗਾ ਇਹ ਭਾਜੀ ਦੇਣ। ਮੈਨੂੰ ਚਾਰ ਫੋਨ ਆ ਗਏ ਉਹਦੇ। ਹਾਂ ਵੀ ਆ ਗਏ ਭਾਜੀ ਹੁਣ। ਹਾਂ, ਮੈਂ ਗੱਡੀ ਲੌਕ ਕਰਨ ਗਿਆ, ਭਾਜੀ ਕਹਿੰਦੇ ਮੈਂ ਸਮਾਨ ਸਮੂਨ ਫੜਿਆ ਤੇ ਪਤਾ ਨਹੀਂ ਗੱਡੀ ਲੌਕ ਹੋਈ ਕਿ ਨਹੀਂ ਹੋਈ, ਵੀ ਜਾ ਕੇ ਜਾ ਚੈੱਕ ਕਰਿਆ ਤੇ ਗੱਡੀ ਲੌਕ ਆ। ਹਾਂ, ਨਾਲ ਥੋੜਾ ਸਮਾਨ ਲਿਆਵਾਂ। ਇਹ ਕੋਕ ਦੀਆਂ ਬੋਤਲਾਂ ਲੈਣ ਦੀਆਂ ਲੱਗਦਾ। ਹੈਂ,
ਨਹੀਂ, ਟੀਕੇ ਦੀ ਗਿਲਟੀ ਨਹੀਂ ਹੈ। ਟੀਕੇ ਦੀ
ਨਹੀਂ, ਲਾਇਆ ਹੋਊਗਾ, ਇਦਾਂ ਦੀ ਗੱਲ ਨਹੀਂ, ਕੋਈ ਨਾ ਕੋਈ ਲਾਇਆ ਹੋਊਗਾ ਕਿ ਟੀਕਾ ਲਾਇਆ ਹੋਊਗਾ ਮੇਰੇ ਹਿਸਾਬ ਨਾਲ।
ਉਹ ਜਿੱਦਾਂ ਤੇਰੇ ਕੰਨਾਂ ਲਾਗੇ ਨਹੀਂ ਗਿਲਟੀਆਂ ਹੁੰਦੀਆਂ, ਕੁਲੀਆਂ ਕੁਲੀਆਂ ਮਾਰ ਜੇ ਦੀਆਂ, ਉਹ ਗਿਲਟੀ।
ਦੇਣਾ ਵੀ ਪੈਣਾ ਜੇ ਖਾਧਾ ਵਾ ਤੇ ਫਿਰ।
ਲੈ ਵੀ। ਸਲਾਹ ਮਸਲਾ ਚੱਲ ਰਿਹਾ ਵੀ ਆਪਣੇ ਭਰਾ ਨੇ ਕਿਸੇ ਨੇ ਮਿਲਣ ਵਾਸਤੇ ਆਉਣਾ, ਤੇ ਮੈਂ ਦੱਸਣ ਡਿਆ ਮੈਂ ਵੀ ਇੰਨੇ ਕੁ ਦਿਨ ਦਾ ਦੋ ਦੋ ਤਿੰਨਾਂ ਦਿਨਾਂ ਤੱਕ ਰੱਖ ਲਿਓ ਪ੍ਰੋਗਰਾਮ, ਕਿਉਂਕਿ ਤੁਹਾਡਾ ਫੇਰਾ ਪਵਾ ਲਈਏ ਆਪਾਂ, ਫਿਰ ਫ੍ਰੀ ਹੋ ਜਾਈਏ ਨਾ ਚਾਰੇ ਬੰਨੇ ਇੱਕ ਵਾਰੀ ਮੇਨ ਕੰਮ ਤੋਂ, ਤੇ ਉਸ ਤੋਂ ਬਾਅਦ ਵਿੱਚ ਕੋਈ ਚੱਕਰ ਨਹੀਂ, ਭੈਣ ਭਰਾ ਹੁਣ ਜੀ ਸਦਕੇ ਹੁਣ, ਕਿਉਂਕਿ ਸਵਾ ਮਹੀਨਾ ਵੀ ਕੰਪਲੀਟ ਹੋ ਗਿਆ ਕਿ ਨਹੀਂ ਵੀ ਹੁਣ ਕੋਈ ਮੁਸ਼ਕਲ ਨਹੀਂ ਹੈਗੀ। ਆ ਜਾਓ ਭਾਵੇਂ, ਕੋਈ ਚੱਕਰ ਨਹੀਂ, ਟਰਾਲੀਆਂ ਭਰ ਭਰ ਆਉਣ। ਹੈਂ, ਕਿੰਨੀ ਖੁਸ਼ ਹੋਣ ਡਈ ਹੋ। ਲੈ ਵੀ ਹੁਣ ਸ਼ਗਨ ਲੱਗੇ ਆ ਦੇਣ।
ਨਾ ਜੀਜੂ ਦੀ ਕੰਧ ਇੱਧਰ ਵੀ ਲੱਗੇ ਮਾਰ ਆਂਦਾ
ਉਹ ਵੀ ਹੋ ਜਾਂਦਾ ਫਿਰ ਉਹਨੂੰ ਟੇਪ ਕਰਕੇ ਜਿਹੜਾ ਜਾਏ ਹੋ ਜਾਂਦਾ ਨਾ ਤੇ ਉਦਾਂ ਜੇ ਮੰਨ ਲਓ ਕਿਤੇ ਇਸ ਤਰ੍ਹਾਂ ਕੋਈ ਦੂਰ ਪੈ ਜਾਂਦੀ, ਕਿਤੇ ਉੱਪਰ ਲੱਗ ਹੋ ਗਈ ਜਾਂ ਫਿਰ ਆਪਾਂ ਨੂੰ ਰਿਪੇਅਰ ਕਰ ਲਈਦਾ ਉਦਾਂ।
ਆ ਮੈਂ
ਪਲਾਸਟਿਕ ਹੁੰਦਾ, ਪੇਪਰ ਥੋੜੀ ਹੁੰਦਾ ਦੂਜਾ ਕਾਗਜ਼।
ਭਾਜੀ ਹੁਣੀ ਚੱਲੇ ਨੇ ਹੁਣ, ਤੇ ਪਹਿਲਾਂ ਚੜਾ ਦਾਂਗੇ ਬਾਬਾ ਜੀ ਦੇ ਮਠਿਆਈ ਵਾਲਾ ਡੱਬਾ, ਕਿਉਂਕਿ ਭਾਜੀ ਹੁਣਾਂ ਲਿਆਂਦਾ ਸੀਗਾ। ਵੇਖੋ,
ਸਾਥ ਸਾਥ ਸਿੰਘ ਰਸਮੀ ਹੋਏ ਘਰ ਪਰਿਵਾਰ ਸੂਰਜ ਪ੍ਰਕਾਸ਼ ਤੇ ਸੰਦੀਪ ਕੌਰ, ਉਹਨਾਂ ਦੀ ਸਾਰੀ ਫੈਮਿਲੀ ਰਲ ਮਿਲ ਕੇ ਆਪ ਦੇ ਚਰਨਾਂ ਦਾ ਓਟ ਆਸਰਾ ਤੱਕਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਅਰਦਾਸ ਬੇਨਤੀ ਕਰਦੇ ਨੇ, ਹਾਜ਼ਰੀ ਦਰ ਪ੍ਰਵਾਨ ਕਰਨ, ਮਿਹਰ ਭਰਿਆ ਹੱਥ ਤਿਲ ਫੁੱਲ ਭੇਟਾ ਮਨਜ਼ੂਰ ਕਰਨਾ। ਚੜ੍ਹਦੀ ਕਲਾ ਦੇ ਭੈਣ ਮਠਿਆਈ ਸਜ ਕੇ ਹਾਜ਼ਰ ਭੋਗ ਲਾਓ, ਸੁੱਖ ਹੋਏ, ਨਾਮ ਚਿੱਤੋ ਸੱਚ ਪੜ੍ਹਦੇ ਸੁਣਦੇ ਸਭਾ ਲਾਹੇਵੰਦ ਹੋਣ। ਸੋ ਭਾਵਨਾ ਪੂਰੀਆਂ ਕਰਨੀਆਂ ਜੋ ਜੀ ਸਕੇ ਸੋ ਆਪ ਜੀ ਦਾ ਪਵਿੱਤਰ ਨਾਮ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਜਪੇ, ਸੁੱਖ ਹੋਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਇੱਧਰ ਵੇਲੇ ਦੋ ਹੱਥ ਜੁੜੇ ਆ। ਚਲੋ ਜੀ, ਵੈਰੀ ਗੁੱਡ। ਖਾਓ ਖਾਓ ਖਾਓ।
ਖਾ ਵੀ ਲੈ ਨਾ ਹੁਣ।
ਉਹ ਡੋਲਤਾ ਜੀ, ਖਾਣਾ ਕਿੱਥੇ ਹੁੰਦਾ ਇਹਨੇ ਨਾ।
ਲੈ।
ਚਲ ਠੀਕ, ਖੁੱਲ ਗਿਆ, ਖੋਲੋ। ਇਹ ਮੇਰੇ ਫੇਵਰੇਟ ਹੈ, ਕਿਆ ਹੀ ਬਾਤ ਆ। ਇਹ ਭਾਜੀ ਨੇ ਸੱਚੀ ਯਾਰ, ਮਜ਼ਾਕ ਨਹੀਂ, ਸੀਰੀਅਸਲੀ ਇਹ ਮੈਂ ਦੱਸਣਾ ਚਾਹੁੰਦਾ ਆ ਵੀ ਭਾਜੀ ਨੂੰ ਪਤਾ ਵੀ ਦੀਪ ਇਹ ਵੇਸਣ ਦੇ ਲੱਡੂ ਖੁਸ਼ ਹੋ ਕੇ ਖਾਂਦਾ, ਤੇ ਮੈਨੂੰ ਸਪੈਸ਼ਲੀ ਇੱਥੇ ਕਹਿ ਕੇ ਗਏ ਵੀ ਦੀਪ ਇਹ ਤੇਰੇ ਵਾਸਤੇ ਵੇਸਣ ਦੇ ਲੱਡੂ ਬਣਾਏ ਸੀ। ਤੇ ਬਾਕੀ ਚਲੋ ਸਾਰਾ ਪਰਿਵਾਰ ਖਾਵੇ ਤੇ ਸਾਰੇ ਜਾਣਿਆਂ ਨੂੰ ਆਪਾਂ ਵੰਡਾਂਗੇ, ਪਰ ਇੱਕ ਗੱਲ ਹੈ ਸਪੈਸ਼ਲੀ ਫਿਰ ਵੀ ਚਲੋ ਧੰਨਵਾਦ ਕਰਨਾ ਬਣਦਾ ਜੀਜਾ ਜੀ ਦਾ, ਨਾਲੇ ਦੇਸੀ ਘਿਓ 'ਚ ਬਣਾ ਕੇ ਭੇਜੇ ਨੇ ਉਹਨਾਂ ਨੇ।
ਤੇ ਇਹ ਨਹੀਂ ਵੀ ਸਾਲੇ ਹਾਰ ਵਾਸਤੇ ਵੀ ਮੋਤੀਚੂਰ ਦਾ ਡੱਬਾ।
ਤੇ ਮੋਤੀਚੂਰ ਦੇ ਲੱਡੂ ਸੰਦੀਪ ਦੇ ਫੇਵਰੇਟ ਆ, ਉਹ ਵੀ ਦੇਸੀ ਘਿਓ ਦੇ। ਉਹ ਉਹ ਵੇਖੋ ਡੱਬੇ, ਉਹ ਤਿੰਨ ਆਏ ਹੋਏ ਆ।
ਰੁਕ ਜਾ।
ਬਾਬਾ ਜੀ ਦੇ ਇੱਕ ਚੜਾਤਾ, ਦੋ ਘਰ ਵਾਸਤੇ ਨੇ ਆਪਣੇ, ਤੇ ਇਹ ਸਾਰੀ ਭਾਜੀ ਵੰਡਣੀ ਹੁਣ ਜਿਹੜੀ। ਹਾਂ ਇੱਦਾਂ ਸੰਦੀਪ ਇੱਕ ਮਿੰਟ ਲੈ ਜੀ। ਆਹ ਵੈਸੇ ਬੜਾ ਵਧੀਆ ਕੰਮ ਕੀਤਾ ਜੀ, ਜਿਹੜੀ ਲੁਤਰੋ ਚੱਲਦੀ ਹੈ ਨਾ, ਉਹ ਟੇਪ ਲਾ ਕੇ ਨਾ ਸ਼ੀਸ਼ੇ ਦੀ ਗਾੜੀ ਵੇਖਣ ਗਈ ਆ, ਮੂੰਹ ਤੇ ਟੇਪ ਲਾਈ ਜਾਵੇ। ਉਹ ਵੇਖ, ਮੂੰਹ ਤੇ ਟੇਪ ਲਾ ਕੇ ਸ਼ੀਸ਼ੇ ਗਾੜੀ ਵੇਖਣ ਗਈ ਆ, ਉਹ ਜੋੜਨ ਦੇ।
ਕਿਆ ਮੰਮੀ?
ਕਹ ਮੰਮਾ ਬੋਲਣ ਡਈ ਸਭ ਉਹਦੇ।
ਨਹੀਂ,
ਲੈ ਟੇਪ ਫੇਲ ਹੋ ਗਈ ਆ, ਟੇਪ ਫੇਲ ਹੋ ਗਈ।
ਉਹਨੇ ਨਹੀਂ
ਉਹਨੇ ਲਾ ਲਈ ਆ ਨਾ।
ਲਾ ਲਈ ਉਹਨੇ।
ਇੰਦਾ ਮੂੰਹ ਬੰਦ ਕਰ, ਮੂੰਹ ਬੰਦ ਕਰ।
ਨਸਾਂ ਤਾਂ ਨਾ ਲੱਗੇ ਬਸ ਮਾੜਾ ਜਿਹਾ, ਬਾਕੀ ਨਹੀਂ ਕੋਈ ਗੱਲ। ਚੱਲ ਬੋਲੋ ਕਹ ਮੰਮਾ,
ਬੋਲ ਮੰਮਾ,
ਕਹ ਮੰਮਾ, ਬੋਲੋ ਕਹ ਮੰਮਾ।
ਬੋਲ।
ਸਭ ਬੋਲਣ ਡਈ ਓ, ਸਭ ਬੋਲੀ ਜਾਂ ਬੋਲਣ ਡਈ ਤੋਤੇ ਵਾਂਗੂ। ਚਲੋ। ਇਹਦੇ ਚ ਕਿਹੜੀ ਭਾਜੀ ਆਈ? ਹਾਂ, ਏਦਾਂ ਚੁੱਕਦੇ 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 ਚੁੱਕਦੇ।
ਗੋਂਦ ਵੇ ਲੱਡੂ।
ਇੱਧਰ ਟੇਪ ਨਹੀਂ ਲਾਈ ਲੱਗਦਾ ਸੀ, ਮਾਰੀ ਪੇਚਕਸ ਮਾੜਾ ਆ, ਪੇਚਕਸ ਮਾਰ ਦੇ ਨਾ।
ਇਹ ਤੇ ਗੋਂਦ ਮੈਂ ਲੱਡੂ ਬਣਾਏ ਬੜੇ ਵਧੀਆ ਇਹਦੇ।
ਅੱਛਾ ਅੱਛਾ, ਪੇਚਕਸ ਬਹੁ ਮਾਰ ਲਾ ਕਿੱਥੇ ਈ?
ਆਓ ਮੈਂ ਦੇ ਦੇ।
ਇਹ ਆਖਣ ਡਈ ਸੀ ਮੈਨੂੰ, ਮੈਂ ਕਿਹਾ ਨਹੀਂ ਹੋਣੀ।
ਹਾਂ, ਪੇਚਕਸ ਟੇਪ ਦੇ ਸੈਂਟਰ 'ਚ ਮਾਰਨਾ, ਟੇਪ ਦੇ ਪੂਰੇ ਸੈਂਟਰ 'ਚ। ਹਾਂ, ਇਦਾਂ ਨਹੀਂ, ਸੈਂਟਰ 'ਚ ਨਹੀਂ ਵੱਜਾ। ਨਾ ਨਾ ਨਾ, ਚੱਲ।
ਇਹ ਫਿਰ ਸੋਨੀਆ ਭਰਨਾ ਦੋ ਦੇ ਆਵਾਂ ਰੇਸ਼ਮ ਭੁੱਲਰੀ।
ਵਿੱਕੀ, ਲਵਲੀ ਤੇ ਰੇਸ਼ਮ ਤੇ ਜਿਨ੍ਹਾਂ ਦੇ ਮਤਲਬ ਗੋਂਦਵੇਂ ਲੱਡੂ ਜਾਣੇ ਨੇ, ਉਹ ਲਿਖਣ ਡਏ ਆ। ਗੋਂਦਵੇਂ ਦੂਜੇ ਵੀ ਉਹ ਜਿਹੜੇ ਦੂਜੇ ਸਾਰੇ ਮਿਕਸ।
ਇਹਨੇ ਪੈਨ ਹੁਣ ਵੇਖਣਾ ਸੀ।
ਆਹ ਕੁੜੀ ਨੇ ਬੜਾ ਤੰਗ ਕੀਤਾ, ਹੁਣ ਪੈਨ ਮੰਗਣ ਡਈ, ਲੈ ਦਬਕਾ ਵਜਾ ਹੋ ਜਾਂਦੀ ਆ। ਆ ਇੱਧਰ ਆ, ਇੱਧਰ ਮੇਰੀ ਧੀ। ਲੈ ਮੰਮੀ ਦੇ ਲੱਡੂ ਗਿਣਦੇ ਨੇ। 12 4 16 ਹੋ ਗਏ,
ਦੋ
16 4 20 ਰੱਖ। ਹਾਂ, 4 ਹੁਣ 20 ਹੋ ਗਏ, ਹੁਣ 24 ਹੋਣੇ,
ਦੋ ਭੁੱਲੇ
ਦਰਜੀ ਜਿਹੜੇ ਜਿਨ੍ਹਾਂ ਦੇ
28 ਹੋਣੇ ਹੁਣ।
ਜਮਾਦਾਰ ਦੋ ਦਰਜੀ।
ਹਾਈ।
ਹਾਂ ਹਾਂ ਹਾਂ, ਰੱਖ, 28 ਹੋ ਗਏ ਯਾਰ, ਹੁਣ 32 ਹੋਣੇ ਆ,
ਇਹਨਾਂ ਦਾ ਦੋ ਸੁਖਮਨ ਸਰਪੰਚ
ਉਹਦਾ ਚਾਰ ਚਾਹੀਦੇ।
ਬੱਤੀ ਹੋ।
ਹੁਣ 36 ਹੋਣੇ ਆ,
ਉਹਨੇ ਤੇ ਆਪੇ ਇੱਥੇ ਹੀ ਆਏ ਨਾ ਹਨਾ।
ਹੁਣ 40 ਹੋਣੇ। ਹੁਣ ਰੱਖੋਗੇ ਮੰਮੀ?
ਹਾਂ, ਕਿਉਂ ਹੋ ਗਏ?
ਹੁਣ ਰੱਖੋਗੇ ਨਾ 44 ਹੋਣੇ ਜੇ।
ਹਾਏ, ਪੈਨ ਕੰਧਾਂ ਤੇ।
ਨਹੀਂ ਨਹੀਂ, ਉਹ ਮੈਂ ਦੂਜਾ ਫੜਾਇਆ। ਨਾ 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 ਨਾ, ਰੱਖੋ। ਹਾਂ ਹਾਂ, 44 ਹੋ ਗਏ, 44।
ਇਹ ਹੋ ਗਏ 1, 2, 3, 4, 5, 6,
ਆਹ ਹਾਂ ਹਾਂ ਹਾਂ, ਵੇਖਣ ਦੇ ਵੇਖਣ ਦੇ।
40 ਤੇ 4।
ਹਾਂ ਹਾਂ, ਰੱਖੋ ਰੱਖੋ, 48 ਹੋ ਗਏ।
9, 10, 11, 12, 16, 17, 18, 19, 20।
ਹਾਂਜੀ ਹਾਂਜੀ, ਵੇਖ ਲਾ ਉਹਦੇ ਹਲੇ ਯਾਰ ਇੱਕ ਵਾਰੀ। 52 ਹੋਣ ਲੱਗੇ। ਰੱਖੋ ਰੱਖੋ ਰੱਖੋ, ਚਾਰ ਆ।
20 ਘਰ ਆ ਤੇ ਹੁਣ ਇਹਨਾਂ ਦੇ 4, 4, 8,
51, 51 51 ਹੀ ਸਾਰੇ ਕਹੋ।
ਹੈਂ?
12, 12, 14।
51 ਲੱਡੂ ਜੇ।
ਨਹੀਂ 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 ਨਹੀਂ, 52 ਤੇ ਇੱਕ ਆ ਹੋ ਗਏ ਤੇਰੇ, 53 ਵਾ ਲੱਡੂ, 53 ਲੱਡੂ ਆ ਯਾਰ।
ਅੱਗੇ ਕਿੰਨੇ ਪਾਏ? ਯਾਦ ਕਰ
53 ਲੱਡੂ ਹੋ ਗਏ ਟੋਟਲੀ ਸਾਰੇ ਜਿਹੜੇ ਨਹੀਂ, ਇਹ 53 ਲੱਡੂ ਆ।
53 ਵਾ ਸਾਰੇ।
ਲੱਡੂ ਇਹ ਬਣੇ ਬੱਤਰੇ ਲਿਆਂਦੇ ਭਾਜੀ ਹੋਣਾ ਨੇ, ਤੇ ਹੁਣ ਹਿਸਾਬ ਪੂਰਾ ਪੂਰਾ ਜਿਹਾ ਹੋਣ ਡਿਆ ਲੱਡੂਆਂ ਦਾ। ਸਗੋਂ ਸਾਡੇ ਲੱਡੂ ਘਰ ਵਾਸਤੇ ਮਸਾਂ ਬਚੇ ਪੰਜ ਆ ਵਾਲੇ, ਬਾਕੀ ਸਾਰੇ ਲੱਗ ਜਾਣੇ ਆ ਵਿੱਚ, ਕੁਝ ਉਹ ਵੇਸਣ ਵਾਲੇ ਦੇਣੇ ਪੈਣੇ ਆ। ਜਿਹੜੇ ਜਿਹੜੇ ਮੇਰੇ ਦੋਸਤ ਆ, ਮੇਰੇ ਭੈਣ ਭਰਾ ਜਿੰਨੇ ਵੀ ਹੈਗੇ, ਕਿਸੇ ਨੇ ਨਾਰਾਜ਼ ਨਹੀਂ ਹੋਣਾ ਵੀ ਸਾਨੂੰ ਮੋਤੀ ਚੂਰ ਦੇ ਨਹੀਂ ਆਏ ਲੱਡੂ ਜਾਂ ਸਾਨੂੰ ਵੇਸਣ ਵਾਲੇ ਦੇ ਦਿੱਤੇ। ਸਿੱਧੀ ਜਿਹੜੀ ਗੱਲ ਇਹ ਹੁਣ ਬਸ ਮਤਲਬ ਇਹ ਰਲੇ ਮਿਲੇ ਆ ਕੰਮ ਸਾਰ ਗਏ, ਠੀਕ ਨਹੀਂ ਗੱਲ।
ਫਿਰ ਆਏ ਮਨੇ।
ਹੁਣ ਉਹ ਭਾਜੀ ਦੇ ਗਏ ਨੇ ਤੇ ਆਪਾਂ ਭਾਜੀ ਹੁਣਾਂ ਨੂੰ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਵੀ ਦੋਹਰੇ ਦਿਓ ਸਾਨੂੰ। ਹਾਂਜੀ, ਇਹ ਵੇਖਿਆ, ਗੱਲ ਨਹੀਂ ਕਰਨੇ ਦੀ। ਵੇਖ ਲਓ, ਕੰਮ ਕੋਈ ਨਹੀਂ, ਕੋਈ ਆਵਾਜ਼ ਨਹੀਂ ਦਿੰਦੀ, ਬਸ ਆਵਾਜ਼ਾਂ ਮਾਰੀ ਜਾਂਦੀ ਪਾਪਾ ਪਾਪਾ।
ਜਦੋਂ ਕੰਮ ਦੀ ਗੱਲ ਹੁੰਦੀ ਉਦੋਂ ਇਹਨੇ ਜ਼ਿਆਦਾ ਆਵਾਜ਼ਾਂ ਦੇ
ਉਦੋਂ ਹੀ ਜ਼ਿਆਦਾ ਆਵਾਜ਼ਾਂ ਮਾਰਨੀਆਂ ਹੁੰਦੀਆਂ। ਸਭ ਕੰਧਾਂ ਭਰੀ ਜਾਂਦੀ ਹੈ ਪੈਨ ਦੇ ਨਾਲ। ਹੁਣ ਇਹਨੂੰ ਆ ਬਸ ਲੱਕੜ ਦੀ ਡੰਡੀ ਜੀ ਫੜਾਈ ਹੈ, ਪਰ ਇਹ ਵੀ ਜਦੋਂ ਨੱਪ ਕੇ ਫੇਰਦੀ ਲੀਕਾਂ ਪਾਈ ਜਾਂਦੀ ਹੈ। ਆਈ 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 ਕਰਨੀ, ਫੜਾ ਦੇ, ਫੜਾ ਦੇ।
ਪਾਉਂਦੇ ਹੁੰਦੇ ਸੀ ਲੱਡੂ।
ਕੀ ਹੈ?
ਡੱਲ ਹੁੰਦੀ ਸੀ।
ਕਿ ਚੰਗੇਰ?
ਚੰਗੇਰ ਡੱਲ ਵੱਡੀ ਹੁੰਦੀ ਸੀ ਭਾਜੀ ਵਾਲੀ। ਉਹ ਲੋਕੀ ਦਾਜ ਵਿੱਚ ਦਿੰਦੇ ਹੁੰਦੇ ਸੀ ਕਿ।
ਅੱਛਾ ਅੱਛਾ ਅੱਛਾ। ਆਹੋ, ਉਹ ਸਿੱਕੂ ਟਾਈਪ ਹੀ ਹੁੰਦੀ, ਬੜੀ ਵੱਡੀ ਹੁੰਦੀ। ਸਾਡੇ ਸੰਦੀਪ, ਤੁਹਾਡੇ ਵੀ ਆਏ ਕਦੀ ਭਾਜੀ ਵੰਡਣ ਕਿ ਨਹੀਂ ਭਲਾ? ਘਰਾਂ ਦੇ ਵਿੱਚ ਆਏ ਕਦੀ? ਸਾਡੇ ਤੇ ਬਹੁਤ ਆਉਂਦੇ ਰਹੇ ਹੈਗੇ।
ਭੋਲਿਆਂ ਨੂੰ ਵੀ ਦਿੱਤੀ ਸੀ ਬੀਬੀ ਨੇ ਡੱਲ।
ਜਾਓ ਦੇ ਆਓ। ਮੰਮੀ ਨੇ ਚੱਲੇ ਤੇ ਸੰਦੀਪ ਚੱਲੇ ਭਾਜੀ ਵੰਡਣ। ਮੈਂ ਵੰਡ ਆਓ ਹੈਂ, ਗਲੀ ਗੁਆਂਢ ਪਹਿਲਾਂ ਦੇ ਦੋ। ਉਹ ਆਉਂਦੀਆਂ ਤੁਰੀਆਂ। ਮੈਂ ਨਹੀਂ ਗਿਆ ਨਾਲ, ਮੈਂ ਇੱਥੇ ਖਲੋਤਾ ਰਿਹਾ ਮੋੜ ਤੇ ਹੀ। ਇਹ ਚੱਲੇ ਹੁਣ ਰੇਸ਼ਮ ਵੱਲ। ਓਕੇ, ਜਾਓ ਤੁਸੀਂ, ਬਾਏ ਬਾਏ, ਟਾਟਾ, ਮੈਂ ਘਰੇ ਰਹਿਣਾ। ਹਾਂਜੀ। ਮੰਮੀ ਤੇ ਸੰਦੀਪ ਗਈਆਂ ਭਾਜੀ ਵੰਡਣ ਵਾਸਤੇ, ਮੈਂ ਫਿਰ ਆ ਗਿਆ ਕਿਉਂਕਿ ਮੈਂ ਹਰਗੁਣ ਨੂੰ ਸਵਾਉਣਾ ਸੀਗਾ, ਕਿਉਂਕਿ ਹਰਗੁਣ ਰੋਈ ਜਾਂਦੀ, ਹੁਣ ਸੁੱਤੀ ਹੈ ਮੇਰੇ ਲਾਗੇ। ਆਹ ਪਈ ਲੰਮੇ। ਤੇ ਅਜੇ ਤੱਕ ਆਈਆਂ ਨੇ, ਮੈਨੂੰ ਲੱਗਦਾ ਰੇਸ਼ਮ ਹੋਣਾਂ ਵੱਲ ਬਹਿ ਗਈਆਂ, ਉੱਥੇ ਚਾਹ ਪਾਣੀ ਪੀਣ ਲੱਗ ਪਈਆਂ ਨੇ। ਕਰ ਆਈਆਂ ਖਾਲੀ ਪਰਾਤ ਕਿ ਬਾਹਰ ਡੋਲ ਆਈਆਂ ਕਦੇ?
ਹੋਰ ਆਈਆਂ, ਢੇਰੀ ਲਾ ਆਈਆਂ, ਫੇਰ ਦੂਜੀ ਢੇਰੀ ਲਾਉਣੀ।
ਨਹੀਂ, ਉਧਰ ਦੇ ਆਏ ਰੇਸ਼ਮ ਹੋਣਾਂ ਵੱਲ? ਉਧਰ ਮੈਨੂੰ ਲੱਗਦਾ ਰੇਸ਼ਮ ਹੋਣਾਂ ਵੱਲ ਚਾਹ ਲੱਗਦਾ ਪੀਣ ਲੱਗ ਪਏ।
ਚਾਹ ਬਣਾਉਣੀ।
ਮੈਂ ਅੱਗੇ ਸੋਚਣਾ, ਮੈਂ ਉਧਰ ਚਾਹ ਪੀਣ ਲੱਗ ਪਏ ਨੇ।
ਮੈਂ ਤੇ ਪੀਤੀ ਨਹੀਂ ਚਾਹ।
ਮੰਮੀ ਨੇ ਆਪੇ ਪੀ ਲਈ ਮੈਂ ਚਾਹ, ਫਿਰ ਉਹਨਾਂ ਨੂੰ।
ਅੱਛਾ ਅੱਛਾ, ਚੱਲ ਸਹੀ ਹੈ, ਸਹੀ ਹੈ। ਇਹ ਤੇ ਝੱਟ ਸੌਂ ਗਈ, ਮੈਂ ਘਰੇ ਆਇਆ ਝੱਟ ਸਵਾਤਾ।
ਹੁਣ ਲੱਗੇ ਹੁਣ ਕਿਹਦੇ ਦੇਣ ਜਾਣਾ ਜੇ?
ਨੀਂਦ ਸਵੇਰ ਦੀ ਤੇ ਉੱਠੀ।
ਆਹ ਸੋਨੀਆ ਨੂੰ ਵੀ ਦੇ ਦਿੱਤੇ ਆ।
ਚੱਲ ਸਹੀ ਹੈ।
ਤੇ
ਸੰਦੀਪ ਦੇ ਵੰਡ ਆਈ, ਹੁਣ ਡੈਡੀ ਚੱਲੇ ਹੁਣ ਵੇਖੋ। ਡੈਡੀ ਨੇ ਲੱਗਦਾ ਰਾਹ 'ਚ ਖਿਲਾਰ ਦੇਣਾ ਜਿੱਦਾਂ ਚਲਾਉਣ ਡਿਆ।
ਹੁਣ ਵੀ ਸਾਹਮਣੇ ਆਇਆ ਤਾਂ ਦੇਖਦੇ ਤੇ
ਅੱਛਾ, ਡੈਡੀ ਹੁਣੀ ਆ ਗਏ ਨੇ ਭਾਜੀ ਵੰਡ ਕੇ। ਕਿੱਧਰ ਕਿੱਧਰੋਂ ਆਏ? ਉਧਰੋਂ ਆਏ ਚਾਚਾ ਜੀ ਵੱਲ? ਪਰ
ਨਹੀਂ।
ਰਸਤੇ ਵਿੱਚ ਜਾਂਦਾ
ਸੱਚ ਉਧਰ ਤੇ ਉਹ ਹਾਂ, ਉਧਰ ਨੇ ਦੋ ਦਿਨ ਜਾਣਾ ਨਹੀਂ। ਲੈ
ਆਏ ਔਰ।
ਲੈ ਵੀ ਆ ਬਣਾ ਤੇ ਆ ਸੁਖਮਨ ਹੋਣਾ ਕੇ ਲੱਡੂ ਤੇ ਨਾਲੇ ਚਾਚਾ ਜੀ ਹੋਣਾ, ਠੰਡੂ ਚਾਚੇ ਦੇ ਲੱਡੂ ਹੀ ਬਣਾ ਤੇ। ਮੈਂ ਵੀ ਇਹ ਕੀੜੀਆਂ ਕੂੜੀਆਂ ਨਾ ਚੜਨ ਵੀ, ਇਹ ਤਾਂ ਬੰਨ ਕੇ ਰੱਖ ਲਏ, ਕਿਉਂਕਿ ਇਹ ਘਰੇ ਹੈ ਨੀ ਨਾ ਜੇ, ਦੋਨੇ ਪਰਿਵਾਰ ਘਰ ਨਹੀਂ ਹੈਗੇ ਜੀ। ਹੁਣ ਮੈਂ ਤੇ ਸੰਦੀਪ ਦੇ ਗਈ, ਥੋੜੀ ਭਾਜੀ ਰਹਿ ਗਈ ਦੇਣ ਵਾਲੀ। ਹਾਂਜੀ, ਮੈਂ ਤੇ ਸੰਦੀਪ ਭਾਜੀ ਦੇ ਗਈ ਥੋੜੀ ਰਹਿੰਦੀ
Breath fresh air and enjoy yourself.
ਤੇ ਬਾਕੀ
Multiple tire formalities. Do you want to check at the service center?
ਤੇ ਸੰਦੀਪ ਅਜੇ ਤੱਕ ਆਈ ਨਹੀਂ ਹੈਗੀ ਅੰਦਰੋਂ, ਵੇਟ ਕਰਨ ਡਿਆ ਉਹਦੀ। ਮੈਂ ਆਖਣਾ ਆ ਹੀ ਜਾਵੇ ਵੀ। ਇੱਕ ਜਦੋਂ ਗੱਲ ਕਰਨ ਲੱਗੀ ਨਾ, ਜਦੋਂ ਗੱਲ ਕਰ ਇਹ ਕਰਦਾ ਉਹ ਮੈਨੂੰ ਗੱਲ, ਜਦੋਂ ਗੱਲ ਕਰਨ ਲੱਗੀ ਨਾ ਇਹ ਵਿੱਚ ਹੀ ਬੋਲਦੀ। ਹਾਂ, ਹਾਂਜੀ ਹਾਂਜੀ।
ਵਿੱਕੀ ਘਰ ਭਾਜੀ ਦੇ ਆਏ ਆ ਹੁਣ, ਤੇ ਹੁਣ ਆਏ ਆ ਭੁੱਲਰੀ, ਪਿੰਡ ਭੁੱਲਰ, ਤੇ ਇੱਥੇ ਰੁਕੇ ਹੋਏ ਆ ਤੇ ਹੁਣ ਚੱਲਦੇ ਆ ਆਪਣੇ ਦੋਸਤ ਦੇ ਘਰੇ। ਹੁਣ ਲੱਗੇ ਆ ਸਮਾਨ ਥੋੜਾ ਲੈਣ ਆਪਾਂ। ਉਹ welcome baby ਲਿਖਣਾ ਆ ਤੇ ਗੁਬਾਰੇ ਲੈ ਲਈਏ, ਹੋਰ ਵੀ ਨਾਲ ਜੋ ਵੀ ਆ। ਉਹ ਲਾਈਨਾਂ ਜਿਹੀਆਂ ਵਾਲੀਆਂ ਉਹ ਵੀ ਲੈਣੀਆਂ ਨਾ, ਚਮਕੀਲੀ ਜਿਹੀ ਬੈਕਗ੍ਰਾਉਂਡ ਜਿਹੜੀ ਲੱਗਦੀ ਹੈ।
ਆ ਉਹਨਾਂ ਨੇ ਕਿ ਉਹ ਵਾਈਟ ਦੇ ਦਿਓ ਤੇ ਗੋਲਡਨ ਉਹ ਦੇ ਦਿਓ।
ਕੀ?
ਉਹਦਾ welcome baby ਵਾਲਾ।
ਉਹ ਗੋਲਡਨ ਦੇ ਦੋ।
ਹਾਂ, ਮਗਰ ਵਾਲੇ ਵਾਈਟ ਨੇ।
ਜੇ ਗੱਤੇ ਵਾਲਾ ਲੈ ਲਈਏ ਜ਼ਿਆਦਾ ਵਧੀਆ ਨਾ ਸਗੋਂ।
ਕਿਹੜਾ ਗੱਤੇ?
ਗੱਤੇ ਦਾ welcome ਬੇਬੀ ਬਣਿਆ, ਪਰ ਉਹ ਸੋਹਣਾ ਲੱਗਦਾ ਵਾ।
ਉਹ ਫਿਰ ਛੋਟਾ ਆ, ਵੇਖਣਾ।
ਹਾਂਜੀ ਹਾਂ, ਚੱਲ ਦੇਖਦਾ।
ਵੇਖ ਲਓ ਜਿੱਦਾਂ ਸਹੀ ਲੱਗਦਾ ਕਲਰ ਬਸ ਉਹ ਦੋ
ਆ ਵੀ ਗੁਬਾਰੇ ਮੰਗਣ ਡਈ ਲੈ।
ਲੈ ਆਇਓ ਇੱਕ ਕੀ ਲਿਆਂਦਾ?
ਸਮਾਨ ਦਾ ਇਹਨੇ ਉਦਘਾਟਨ ਕਰ ਵੀ ਲਿਆ ਵਾ।
ਆ ਕੱਟੀਆਂ।
ਤੇ ਗੁਬਾਰੇ ਗੱਟੀਆਂ ਲੈ ਕੇ ਆਏ ਤੇ ਨਾਲੇ ਆ ਪਲੱਗ ਜਿਹਾ ਲੈ ਕੇ ਆਏ ਜਿਹੜਾ ਉਹ ਮੇਰੇ ਚਾਰਜਰ ਨੂੰ ਲੱਗਦਾ ਜਿਹੜਾ। ਮੈਨੂੰ ਲੱਗੀ ਭੁੱਖ ਤੇ ਮੈਂ ਨਿਊਡਲ ਖਾਣੇ ਸ਼ੁਰੂ ਕਰਤੇ, ਮੰਗਵਾ ਲਏ ਇਧਰ ਨੂੰ ਸਾਹਮਣੇ। ਤੇ ਮੈਂ ਸੰਦੀਪ ਨੇ ਕਿਹਾ, ਮੈਂ ਤੂੰ ਵੀ ਫਿਰ ਖਾ। ਸੰਦੀਪ ਕਹਿੰਦੀ ਮੈਂ ਬਰਗਰ ਖਾਣਾ। ਵੇਖਿਆ, ਮੈਂ ਜਦੋਂ ਬੋਲਣਾ ਹੋਵੇ ਨਾ, ਇਹ ਕੁੜੀ ਨੇ ਪਤਾ ਨਹੀਂ ਕੀ ਗੱਲ ਮੇਰੇ ਵੱਲ ਹੀ ਨਿਗਾਹ ਰਹਿੰਦੀ ਖਾਣੀ। ਮੈਂ ਵੇਲੇ ਕੋਈ ਕੰਮ ਨਹੀਂ, ਬਸ ਉਦਾਂ ਮਤਲਬ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਡਿਆ ਨਾ, ਇਹਨੂੰ ਇਹ ਹੁੰਦਾ ਵੀ ਮੇਰੇ ਨਾਲ ਕਰੇ ਬਸ, ਤੰਗ ਕਰਦੀ ਜਾਣ ਕੇ।
ਚੱਲ ਆਪੇ ਖਾ ਲਓ ਆਪੇ।
ਪਾਪਾ ਇਹ ਰੋਜਾ ਕਰੋ, ਮਾਰੋ ਫੂਕ ਮਾਰੋ, ਮਾਰੋ ਫੂਕ ਮਾਰੋ।
ਉਹ ਚ ਹੁਣ ਮਾਰੋ।
ਉਹਨੂੰ ਵਜਾਉਣੀ ਨਹੀਂ ਆਉਂਦੀ ਅਜੇ, ਜੇ ਇਹਨੂੰ ਜਾਚ ਆ ਗਈ ਇਹਨੇ ਸਿਰ ਬੜਾ ਖਾਣਾ ਵੇਖੀ।
ਖਾ ਲਓ ਹੁਣ।
ਡਨ ਆ। ਫਿਰ ਤੁਹਾਨੂੰ ਸਵੇਰੇ ਘੰਟੇ ਕੁ ਤੱਕ ਦੇ ਦਾਂ ਸਾਰਾ ਸਮਾਨ ਤੇ।
ਆਹੋ। ਦੇ ਦਿਓ, ਪਰ ਦੇ ਦਿਓ ਯਾਰ, ਉਹਨੇ ਲੇਟ ਕਰਦੇ।
ਹਾਂ, ਪੱਕਾ ਮੈਂ ਤੁਹਾਨੂੰ ਫੋਨ ਕਰ ਦਿੰਦਾ।
ਠੀਕ ਆ, ਬਸ ਠੀਕ ਆ, ਆਹ ਕਰ ਦਿਓ।
ਤੁਹਾਨੂੰ ਉਹ ਵੀ ਮਿਲ ਜਾਂਦਾ, ਹੋਰ ਦੱਸੋ।
ਬਸ ਠੀਕ ਆ ਫਿਰ, ਜੇ ਮਿਲ ਜੂਗਾ ਤੇ। ਲੱਡੂ ਬਹੁਤ ਜ਼ਿਆਦਾ ਸਵਾਦ ਆ, ਲੋਕੀ ਦੇਸੀ ਘਿਓ ਦੇ ਬਣੇ ਨੇ, ਫਿਰ ਸਵਾਦ ਤੇ ਹੋਣੇ ਹੀ ਆ। ਲੈ ਆਹ ਡੱਬਾ ਦੱਸਣ ਦਾ ਚੇਤਾ ਭੁੱਲ ਗਿਆ ਤੇ ਮਿਲਕ ਕੇਕ ਦਾ ਆਇਆ ਵਾ। ਤੇ ਹੁਣ ਆ ਜੀ ਆਹ ਓਪਨ ਕੀਤਾ, ਇਹ ਦੇਖਾਂਗੇ ਇਹ ਚੋਂ ਕੀ ਨਿਕਲਦਾ ਹੈ। ਠੀਕ ਆ ਜੀ, ਸੋ ਚਲੋ ਜੀ ਇਹ ਚੱਕਦੇ ਹਾਂ ਹੁਣ ਇੱਕ ਪੀਸ। ਮਠਿਆਈ ਹੋ ਗਈ ਮੇਰੇ ਵੀਰੇ, ਸਾਡੀ ਫਰਿੱਜ 'ਚ ਭਰ ਗਈ ਪੂਰੀ ਮਠਿਆਈ ਆ ਤੇਰੇ। ਲੈ ਵੀ ਆ ਵੀ ਖੋਲਤਾ, ਹੁਣ ਤੁਹਾਡੇ ਸਾਹਮਣੇ ਚੈੱਕ ਕਰਦੇ ਆ ਵੀ ਕੀ ਹੈ ਇਹਦੇ ਵਿੱਚ ਵੈਰਾਈਟੀ ਆ ਤੇਰੇ ਚ। ਲੰਮੀਆਂ ਲੰਮੀਆਂ ਮੇਖਾਂ, ਮੇਖਾਂ ਨਹੀਂ, ਇਹ ਕੀ ਨਹੀਂ ਉਹਦਾ ਬਰਫੀ ਸਵਾਦ ਹੈ ਵੀ, ਟੇਸਟ ਹੈ ਵੀ, ਮਜ਼ਾਕ ਕਰਨ ਡਿਆ ਵਾਂ। ਵਧੀਆ ਬਰਫੀ। ਚਲੋ ਵੀ ਚੈੱਕ ਕਰਦੇ ਆ ਪਹਿਲਾਂ। ਮੈਂ ਥੋੜੀ ਖਾਣੀ ਵੈਸੇ, ਇੰਨੀ ਖਾ ਕੇ ਅੱਧੀ ਰਾਤ ਬਿਮਾਰ ਹੋਣਾ ਮੁੜ ਕੇ। ਸਵਾਦ ਆ।